328 ਸਰੂਪਾਂ ਦੇ ਮਾਮਲੇ ਵਿੱਚ ਜੋ ਕੱਲ੍ਹ ਸਰਕਾਰ ਵੱਲੋਂ FIR ਦਰਜ ਕੀਤੀ ਗਈ ਹੈ, ਇਹ ਬੜਾ ਹੀ ਇੱਕ ਸੰਵੇਦਨਸ਼ੀਲ ਮਾਮਲਾ ਹੈ, ਕਿਉਂਕਿ ਇਹ ਮਾਮਲਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਮਰਿਆਦਾ ਦੇ ਨਾਲ ਜੁੜਿਆ ਹੋਇਆ ਹੈ। ਕਿਸੇ ਵੀ ਧਿਰ ਨੂੰ ਇਸ ਮਾਮਲੇ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ ਔਰ ਸਰਕਾਰ, ਖਾਸ ਕਰਕੇ ਸਰਕਾਰ ਜਿਸ ਨੇ FIR ਦਰਜ ਕੀਤੀ ਹੈ, ਉਹ ਇਸ ਦੀ ਨਿਰਪੱਖ ਜਾਂਚ ਕਰੇ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਮੁੱਚੀ ਮਾਨਵਤਾ ਦੇ ਗੁਰੂ ਨੇ, ਸਮੁੱਚੇ ਸਿੱਖਾਂ ਦੇ ਗੁਰੂ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ 10 ਗੁਰੂ ਸਾਹਿਬਾਨ ਦੀ ਜਿਹੜੀ ਆਤਮਾ ਹੈ, ਉਹ ਸਮਾਈ ਹੋਈ ਹੈ, ਕਿਉਂਕਿ ਹਰ ਵੇਲੇ ਸਿੱਖ ਇਹ ਅਰਦਾਸ ਕਰਦਾ ਹੈ ਕਿ ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਇਸ ਕਰਕੇ ਇਸ ਮਸਲੇ ਤੇ ਕਿਸੇ ਪ੍ਰਕਾਰ ਦੀ ਕੋਈ ਵੀ ਢਿੱਲ ਵੱਟ ਜਿਹੜੀ ਹੈ, ਉਹ ਨਹੀਂ ਹੋਣੀ ਚਾਹੀਦੀ ਔਰ ਹਰ ਤਰ੍ਹਾਂ ਦਾ ਜਿਹੜਾ ਸੱਚ ਹੈ, ਉਹ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ ਔਰ ਸਰਕਾਰ ਇਸ ਮਸਲੇ ਤੇ ਬਿਲਕੁਲ ਨਿਰਪੱਖ ਹੋ ਕੇ ਜਾਂਚ ਕਰੇ ਔਰ ਜਿਹੜੇ ਵੀ ਕੋਈ ਇਸ ਮਸਲੇ ਦੇ ਅਸਲ ਦੋਸ਼ੀ ਨੇ, ਉਹਨਾਂ ਨੂੰ ਸੰਗਤ ਦੇ ਸਾਹਮਣੇ ਪੇਸ਼ ਕਰੇ।
ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਕਹਿਣਾ ਕਿ ਇਹ ਇੱਕ ਫਾਈਨੈਂਸ਼ੀਅਲ ਘੁਟਾਲਾ ਹੈਗਾ, ਇਹ ਪੈਸੇ ਦਾ ਘੁਟਾਲਾ ਸੀ, ਇਹਨੂੰ ਬੇਅਦਬੀ ਦਾ ਰੂਪ ਦਿੱਤਾ ਗਿਆ।
ਦੇਖੋ, ਸ਼੍ਰੋਮਣੀ ਕਮੇਟੀ ਵੱਲੋਂ ਵੀ ਜਾਂਚ ਕੀਤੀ ਗਈ ਹੈ, ਫਿਰ ਇਹ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਵੀ ਹੋਈ ਹੈ। ਉਹ ਜਾਂਚ ਹੀ ਜਿਹੜੀ ਹੈ ਉਹ ਅੱਗੇ ਤੁਰੀ, ਕਿਉਂਕਿ ਐਡਵੋਕੇਟ ਭਾਈ ਈਸ਼ਰ ਸਿੰਘ ਜੀ ਹੋਰਾਂ ਨੇ ਜੋ ਜਾਂਚ ਕੀਤੀ ਸੀ, ਉਹਦੇ ਵਿੱਚ 328 ਸਰੂਪ ਜਿਹੜੇ ਸਨ ਉਹ ਪਾਏ ਗਏ। ਇਹ ਜਾਂਚ ਦਾ ਵਿਸ਼ਾ ਔਰ ਜੋ ਸੱਚ ਹੈ ਉਹ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ ਹੈ।
ਸਿੰਘ ਸਾਹਿਬ, ਅੱਜ ਇੱਕ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੂੰ ਤੁਸੀਂ ਬਰਖਾਸਤ ਕੀਤਾ ਸੀ, ਉਹਨਾਂ ਨੂੰ ਫਿਰ ਵਾਪਸ ਕਰ ਦਿੱਤਾ ਗਿਆ, ਸਜ਼ਾ ਖਤਮ ਕਰ ਦਿੱਤੀ ਗਈ ਜਿਹੜੀ ਤੁਸੀਂ ਸਜ਼ਾ ਲਗਾਈ ਸੀ ਉਸ ਟਾਈਮ ਉਹਨਾਂ ਨੂੰ।
ਮੈਂ ਹਾਲੇ ਉਹਦੇ ਬਾਰੇ ਖਬਰਾਂ ਕੋਈ ਸੁਣੀਆਂ ਨਹੀਂ, ਕਿਉਂਕਿ ਮੈਂ ਸਰਦਾਰ ਬਲਦੇਵ ਸਿੰਘ ਜੀ ਗੁਰਾਇਆ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਵਾਸਤੇ ਆਇਆ ਹੋਇਆ ਸੀ। ਮੈਨੂੰ ਹਾਲੇ ਇਸ ਮਾਮਲੇ ਬਾਰੇ ਕੋਈ ਪਤਾ ਨਹੀਂ।
ਇਹ ਕੇਸ ਕਿਤਨਾ ਪੁਰਾਣਾ ਹੋ ਚੁੱਕਾ ਤੁਸੀਂ ਜਾਣਦੇ, ਤੇ ਉਹਦੇ ਤੌਰ ਤੇ ਅਧਿਕਾਰੀਆਂ ਦੀ ਗਲਤੀਆਂ ਤੇ ਉਹਨਾਂ ਨੂੰ ਐਜ ਏ ਸਜ਼ਾ ਵੀ ਜਿਹੜੀ ਹੈ, ਜੋ ਸਾਡਾ ਵਿਧੀ ਵਿਧਾਨ ਕਹਿੰਦਾ, ਇਹਦੇ ਤੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ, ਉਹਦੇ ਤਹਿਤ ਅਧਿਕਾਰੀਆਂ ਦੀ ਜਿਹੜੇ ਹੈ ਉਹਨਾਂ ਨੂੰ ਸਜ਼ਾ ਹੋਈ ਹੈ। ਤੇ ਜਿਹੜੀ ਅੱਜ FIR ਦਰਜ ਕੀਤੀ ਗਈ ਹੈ, ਇਹ ਮੈਂ ਪਹਿਲੀ ਗੱਲ ਤਾਂ ਕਹਿੰਦਾ, ਇਹ ਜਿਹੜਾ ਲਾਪਤਾ ਸ਼ਬਦ ਵਰਤਦੇ ਆ, ਕੋਈ ਲਾਪਤਾ ਜਿਹੜਾ ਮਹਾਰਾਜ ਦਾ ਸਰੂਪ ਨਾ ਹੋਇਆ ਤੇ ਨਾ ਹੋ ਸਕਦਾ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਆਪ ਸਜ਼ਾ ਦੇਣ ਵਾਲੇ ਬੈਠੇ। ਫਿਰ ਵੀ ਸੰਸਾਰਿਕ ਤੌਰ ਤੇ ਅਸੀਂ ਜਿਹੜੇ ਅਧਿਕਾਰੀ ਦੀ ਸੁਪਰਵਾਈਜ਼ ਦੀ ਗਲਤੀ ਸੀ, ਉਹਨਾਂ ਨੂੰ ਐਜ ਏ ਦੂਜੇ ਉਦੋਂ ਹੀ ਸਜ਼ਾ ਦੇ ਦਿੱਤੀ ਗਈ ਸੀ। ਤੇ ਇਹ ਜਿਹੜੀ ਸਿਆਸਤ ਆ ਹੁਣ ਖੇਡੀ ਜਾ ਰਹੀ ਹੈ ਨਾ, ਬਾਅਦ ਦੇ ਵਿੱਚ 5-7 ਸਾਲ ਬਾਅਦ ਜੇ ਇਦਾਂ ਦੀ ਗੱਲ ਕਰਦੇ ਆ, ਇਹ ਮੈਂ ਤਾਂ ਕਹਿੰਦਾ ਕਿ ਇਹ ਮੁੱਖ ਮੰਤਰੀ ਦਿੰਦਾ ਅਸਤੀਫਾ ਜਦੋਂ ਜੇ ਕੋਈ ਇੱਕ ਅਧਿਕਾਰੀ ਗਲਤੀ ਕਰਦਾ ਜਾਂ ਦੂਸਰਾ ਕਰਦਾ, ਕੋਈ ਆਪਣੇ ਤੇ ਜ਼ਿੰਮੇਵਾਰੀ ਲੈਂਦਾ। ਇਹ ਜਿਹੜੀਆਂ FIR ਕੀਤੀਆਂ ਗਈਆਂ ਉਹਨਾਂ ਤੇ, ਇਹ ਸਿਆਸਤ ਤੋਂ ਪ੍ਰੇਰਿਤ ਆ। ਤੇ ਇਹ ਜਿਹੜੀ ਮੈਂ ਕਹਿੰਦਾ ਸਿੱਖ ਸੰਸਥਾਵਾਂ ਦੇ ਵਿੱਚ ਸਿੱਧਾ ਦਖਲ ਆ।
ਕੋਈ ਵੀ ਸਰਕਾਰ ਨੇ, ਭਾਵੇਂ ਜਿਹੜੀਆਂ ਸਰਕਾਰਾਂ ਆਈਆਂ, ਕਦੀ ਇਦਾਂ ਦਖਲ ਨਹੀਂ ਦਿੰਦੀਆਂ। ਮੈਂ ਅਰਦਾਸ ਕਰਦਾ ਕਿ ਸੁਮੱਤ ਬਖਸ਼ੇ ਜਿਹੜੀ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਆ, ਤੇ ਕਦੀ ਉਹਨਾਂ ਨੂੰ ਇਹ ਨਹੀਂ ਮਨ 'ਚ ਆਉਂਦਾ ਕਿਸੇ ਦੇ ਜਿਹੜੇ ਆ ਬਣੇ ਹੁਣ ਮਹਾਂ ਪੰਚਾਇਤਾਂ ਕਰਦੇ, ਕਦੀ ਇਹ ਨਹੀਂ ਮਨ 'ਚ ਆਉਂਦਾ ਵੀ ਕਿੱਦਾਂ ਦਾ ਸੋਹਣਾ ਪ੍ਰਬੰਧ ਆ ਤੇ ਕਿੱਦਾਂ ਦੀ ਸਾਂਭ ਸੰਭਾਲ ਆ, ਕਿੱਦਾਂ ਦੇ ਲੰਗਰਾਂ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਸਫਾਈ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਗੁਰੂ ਰਾਮਦਾਸ ਦੇ ਦਰ ਤੇ ਅੰਦਰ ਦੇ ਪ੍ਰਬੰਧ ਹੈਗੇ। ਕਦੀ ਇਹਨਾਂ ਨੇ ਇੱਕ ਸ਼ਬਦ ਕਦੀ ਸੋਭਾ ਲਈ ਨਹੀਂ ਵਰਤਿਆ। ਤੇ ਮੈਂ ਕਹਿੰਦਾ ਕਿ ਇਹਨਾਂ ਨੂੰ ਫਿਰ ਵੀ ਅਸੀਂ ਜਿਹੜੀ ਆ ਇਸ ਦੇ ਤਹਿਤ 11 ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਹੈ ਪ੍ਰਧਾਨ ਸਾਹਿਬ ਨੇ, ਤੇ ਜਿਹੜੇ ਇਹਨੀ FIR ਦਰਜ ਕਰਾਈ, ਉਹਦੇ ਸੰਬੰਧੀ ਸਾਰੀ ਵਿਚਾਰ ਜਿਹੜੀ ਅੰਤਰਿਮ ਕਮੇਟੀ ਵਿੱਚ ਕੀਤੀ ਜਾਏਗੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਪਵਿੱਤਰ ਸਥਾਨ ਹੈ, ਲੱਖਾਂ ਲੋਕਾਂ ਦੀ ਸ਼ਰਧਾ ਆਸਥਾ, ਪਰ ਇਸ ਤਰ੍ਹਾਂ ਜਿਵੇਂ ਆਲੇ ਦੁਆਲੇ ਕਿਤੇ ਬੈਠ ਕੇ ਧਰਨੇ ਦੇਣੇ ਤਾਂ ਸੰਗਤ ਤੇ ਕਿੰਨਾ ਕੁ ਅਸਰ ਪੈਂਦਾ? ਧਰਨੇ ਦੇਣੇ ਨਹੀਂ ਚਾਹੀਦੇ।
ਵੈਸੇ ਤਾਂ ਜੇ ਹਰ ਵਿਧੀ ਵਿਧਾਨ ਸ਼੍ਰੋਮਣੀ ਕਮੇਟੀ ਕੋਲ ਹੈ, ਜੇ ਕੋਈ ਅਧਿਕਾਰੀ ਗਲਤੀ ਕਰਦਾ ਤੇ ਉਹਨੂੰ ਉਹਦੇ ਸਜ਼ਾ ਦੇਣ ਦਾ ਵੀ ਅਧਿਕਾਰ ਪ੍ਰਧਾਨ ਸਾਹਿਬ ਨੂੰ, ਅੰਤਰਿਮ ਕਮੇਟੀ ਨੂੰ ਹੈ। ਤੇ ਜਿਹੜੇ ਇਦਾਂ ਦੇ ਪਰਚੇ, ਇਹ ਮੈਂ ਤਾਂ ਕਹਿੰਦਾ ਇਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਆਸਥਾ ਨੂੰ ਸੱਟ ਮਾਰਦੇ। ਸਿੱਖੀ ਸਰੂਪ ਦੇ ਵਿੱਚ ਇਹ ਭੇੜੀਏ ਹੈਗੇ ਆ ਜਿਹੜੇ ਗੁਰੂ ਰਾਮਦਾਸ ਦੇ ਦਰ ਤੇ ਇਦਾਂ ਦੀ ਕਾਰਜ ਕਰਦੇ ਆ। ਇਹਨਾਂ ਨੂੰ ਨਹੀਂ ਚਾਹੀਦਾ, ਕਿਉਂਕਿ ਗੁਰੂ ਰਾਮਦਾਸ ਦਾ ਦਰ ਵੱਡਾ। ਮੈਂ ਤਾਂ ਇੱਥੇ ਤੱਕ ਵੀ ਕਹਿੰਦਾ, ਜੇ ਕੋਈ ਸਰੂਪਾਂ ਦੀ ਗੱਲ ਕਰਦੇ ਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਗੁਰੂ ਮੰਨਦੇ ਹਾਂ ਨਾ, ਤਾਂ ਉਹ ਸਜ਼ਾ ਦੇਣ ਦਾ ਵਾਲਾ ਦਾਤਾ ਤਾਂ ਆਪ ਹੀ ਬੈਠਾ। ਉਹਦੀ ਸਜ਼ਾ ਜਿਹੜੀ ਆ ਉਹ ਸਭ ਤੋਂ ਉੱਤਮ ਆ ਤੇ ਸਭ ਤੋਂ ਵੱਡੀ ਸਜ਼ਾ ਆ। ਇਹ ਜਿਹੜੀਆਂ ਸੰਸਾਰਿਕ ਤੌਰ ਤੇ ਗੱਲਾਂ ਕਰਦੇ, ਬਹੁਤ ਛੋਟੀਆਂ।
ਮੇਨ ਮਕਸਦ ਆ ਕਿ ਸਰਕਾਰ ਨੇ ਸ਼ੁਰੂਆਤ ਕੀਤੀ ਆ ਦੇਰ ਤੇ ਦਰੁਸਤ, ਪਰ ਉਹਦੇ ਵਿੱਚ ਸਰਕਾਰ ਬਹੁਤ ਵੱਡੀਆਂ ਊਣਤਾਈਆਂ ਕਰ ਰਹੀ ਆ। ਸਰਕਾਰ ਜਿੱਥੇ 328 ਸਰੂਪਾਂ ਦੇ ਦੋਸ਼ੀਆਂ ਨੂੰ 5 ਸਾਲ ਬਾਅਦ ਉਹਦੇ ਤੇ FIR ਦਰਜ ਕਰਦੀ ਆ, ਪਰ ਜਿਹੜੇ ਲੋਕਾਂ ਨੇ ਇਨਸਾਫ ਮੰਗਣ ਵਾਲਿਆਂ ਨੂੰ ਡਾਂਗਾਂ ਨਾਲ ਕੁੱਟਿਆ, ਤਸ਼ੱਦਦ ਕੀਤਾ, ਦਸਤਾਰਾਂ ਰੋਲੀਆਂ, ਈਵਨ ਕਿ ਸਾਡੀਆਂ ਭੈਣਾਂ ਦੇ ਮੂੰਹਾਂ ਵਿੱਚ ਥੁੱਕਣ ਦੀ ਕੋਸ਼ਿਸ਼ ਵੀ ਕੀਤੀ। ਇੱਧਰ ਮੇਰੇ ਸੱਜੇ ਪਾਸੇ ਸਰਦਾਰ ਦਿਲਬਾਗ ਸਿੰਘ ਬੈਠੇ ਆ, ਇਹਨਾਂ ਦਾ ਗੁੱਟ ਵੱਢਿਆ, ਤਰਲੋਚਨ ਸਿੰਘ ਹੁਣਾਂ ਦਾ ਲੱਕ ਫ੍ਰੈਕਚਰ ਕੀਤਾ, ਲਖਬੀਰ ਸਿੰਘ ਮਾਲਮ ਹੁਣਾਂ ਦੀਆਂ ਉਂਗਲਾਂ ਤੋੜੀਆਂ, ਸਰੂਪ ਸਿੰਘ ਭੁੱਚਰ ਦੀ ਬਾਂਹ ਤੋੜੀ, ਸਾਡੇ ਮਹਾਕਾਲ ਨਿਹੰਗ ਸਿੰਘ ਆ ਭਰਥ ਤੋਂ, ਉਹਨਾਂ ਦਾ ਹੱਥ ਕੱਟਿਆ ਗਿਆ 326। ਸੋ ਸਾਡਾ ਕਹਿਣ ਦਾ ਮਸਲਾ ਵੀ ਆ ਜਿਹੜੇ ਬੰਦੇ ਇਨਸਾਫ ਮੰਗਦੇ ਸੀਗੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਇਹਨਾਂ ਨੂੰ ਛੱਲੀਆਂ ਵਾਂਗੂ ਕੁੱਟਿਆ ਗਿਆ, ਡਾਂਗਾਂ ਨਾਲ ਭੰਨਿਆ ਗਿਆ, ਹੱਡ ਤੋੜੇ ਗਏ। ਤੇ ਅਫਸੋਸ 307(2) ਕੀਤੀਆਂ ਸਾਡੇ ਤੇ ਉਦਣ।
ਸਰਕਾਰ ਇਸ ਗੱਲ ਨੂੰ ਨਜ਼ਰਅੰਦਾਜ਼ ਨਾ ਕਰੇ। ਸਰਕਾਰ ਨੂੰ ਚੇਤਾ ਕਰਾਉਣ ਵਾਸਤੇ ਅੱਜ ਅਸੀਂ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਸਰਕਾਰ ਸਕਿਪ ਕਰ ਰਹੀ ਆ। ਸਰਕਾਰ ਕਿਤੇ ਇਹ ਨਾ ਹੋਵੇ ਕਿ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਬਚਾਉਂਦੇ ਰਹੇ ਆ ਤੇ ਸਰਕਾਰ ਅੱਜ ਆਈ ਵਾਸ਼ ਕਰ ਦੇਵੇ, ਕਿਉਂਕਿ ਮੈਂ ਸਤਿਕਾਰ ਕਰਦਾ ਵਾਂ ਸਰਦਾਰ ਬਲਦੇਵ ਸਿੰਘ ਵਡਾਲਾ ਦਾ, ਜਿਨ੍ਹਾਂ ਨੇ 5 ਸਾਲ ਹੋ ਗਏ ਉੱਥੇ ਮੋਰਚਾ ਲਾ ਕੇ ਬੈਠਿਆਂ ਨੂੰ। ਉਹ ਬਹੁਤ ਵੱਡੀ ਗੱਲ ਹੈਗੀ ਆ ਕਿ ਉਹਨਾਂ ਨੇ ਇਸ ਗੱਲ ਨੂੰ ਜੀਂਦੀ ਰੱਖਿਆ ਤੇ ਉਹਨਾਂ ਨੂੰ ਪ੍ਰਾਪਤੀ ਵੀ ਮਿਲੀ ਆ। ਪਰੰਤੂ ਅਸਲ ਗੱਲ ਇਹ ਹੈ ਕਿ ਹੁਣ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜੇ ਲੋਕਾਂ ਨੇ, ਜਿਨ੍ਹਾਂ ਲੋਕਾਂ ਦੀ ਸ਼ਹਿ ਦੇ ਉੱਤੇ ਇਹਨਾਂ ਗੁਰਸਿੱਖਾਂ ਦੀਆਂ ਡਾਂਗਾਂ ਮਾਰ-ਮਾਰ ਹੱਡ ਤੋੜੇ ਗਏ ਤੇ ਉਲਟਾ 307 ਦੇ ਪਰਚੇ ਕਰਵਾਏ ਗਏ, ਉਹਦੇ ਵਿੱਚੋਂ ਮੈਨੂੰ ਜੇਲ੍ਹ ਰੱਖਿਆ ਗਿਆ, ਬਾਕੀ ਚਲੋ ਜ਼ਮਾਨਤਾਂ ਕਿਸੇ ਤਰ੍ਹਾਂ ਥੋੜ੍ਹਾ ਬਹੁਤਾ ਭੱਜ ਨੱਠ ਕਰਕੇ ਬਚਾਅ ਕਰ ਲਿਆ, ਪਰ ਕੁਝ ਬੰਦੇ ਸਾਡੇ ਜੇਲ੍ਹਾਂ 'ਚ ਵੀ ਰਹੇ, ਸਾਰਾ ਕੁਝ ਹੋਇਆ। ਤੇ ਇਸ ਗੱਲ ਨੂੰ ਸਰਕਾਰ ਨਜ਼ਰਅੰਦਾਜ਼ ਨਾ ਕਰੇ। ਜੇ ਸਰਕਾਰ ਨੇ ਇਹਨੂੰ ਨਜ਼ਰਅੰਦਾਜ਼ ਕੀਤਾ ਤੇ ਸਿੱਖਾਂ ਦਾ ਰੋਹ ਤੇ ਰੋਸ ਓਨਾ ਹੀ ਬਰਾਬਰ ਦਾ ਜਿਹੜਾ ਝੱਲਣ ਦੀ ਭਾਗੀਦਾਰ ਹੋਊਗੀ ਸਰਕਾਰ, ਜਿੰਨਾ ਹੁਣ ਤੱਕ ਅਸੀਂ SGPC ਦਾ ਤੇ ਬਾਦਲ ਕੋੜਮੇ ਦਾ ਕਰਦੇ ਰਹੇ ਹਾਂ। ਇਸ ਕਰਕੇ ਇਹੀ ਸਾਡਾ ਅੱਜ ਦਾ ਤੁਹਾਨੂੰ ਇੱਥੇ ਦੱਸਣ ਦਾ, ਸੱਦਣ ਦਾ ਮਤਲਬ ਸੀਗਾ ਕਿ ਜਿਹੜੀ ਸਾਡੇ ਵਾਲੀ ਗੱਲ ਹੈਗੀ ਆ, ਜਿਹੜੀ IPC ਦੀਆਂ ਧਾਰਾਂ 'ਚ 326 ਦਾ ਪਰਚਾ ਦਰਜ ਹੋਇਆ ਹੋਇਆ, ਮੈਡੀਕਲ ਦੀ ਰਿਪੋਰਟ ਆ, ਦਿਲਬਾਗ ਸਿੰਘ ਹੁਣਾਂ ਦੀ ਵੀ ਮੈਡੀਕਲ ਦੀ ਰਿਪੋਰਟ ਲੱਗੀ ਆ, ਤਰਲੋਚਨ ਸਿੰਘ ਹੁਣਾਂ ਦੀ ਵੀ ਲੱਗੀ ਆ, ਸਰੂਪ ਸਿੰਘ ਹੁਣਾਂ ਦੀ ਵੀ ਲੱਗੀ ਆ, ਲਖਬੀਰ ਸਿੰਘ ਮਾਲਮ ਦੀ ਵੀ ਲੱਗੀ ਆ, ਬਾਜ ਸਿੰਘ ਦੀ ਵੀ ਲੱਗੀ ਆ, ਬਲਬੀਰ ਸਿੰਘ ਮੁੱਛਲ ਦੀ ਵੀ ਲੱਗੀ ਆ, ਮੇਰੀ ਖੁਦ ਦੀ ਵੀ MLR report ਲੱਗੀ ਆ, ਪਰ ਉਹਦੇ ਤੇ ਕੁਝ ਨਹੀਂ ਹੋਇਆ। ਉਲਟਾ 307 ਇੱਕ ਸਾਡਿਆਂ ਤੇ ਸਾਰਿਆਂ ਤੇ ਸਾਂਝਾ, ਇੱਕ ਮੇਰੇ ਤੇ ਇਕੱਲੇ ਤੇ, ਜਿਹੜਾ ਉਹ ਇੱਥੇ ਸੀਗਾ ਸਕੱਤਰ ਇੱਕ ਸੁਖਦੇਵ ਸਿੰਘ ਭੂਰਾ, ਜਿਹੜਾ ਕਹਿੰਦਾ ਕਿ ਮੇਰੇ ਤੇ ਹਮਲਾ ਕੀਤਾ। ਹੁਣ ਸੰਗਤ ਤੇ ਇਹ ਲੋਕ ਉਹਨਾਂ ਦਿਨਾਂ ਵਿੱਚ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਕਿਸੇ ਲੀਡਰ ਦੀ ਕੋਠੀ ਵਾਂਗੂ ਬੰਦ ਕਰਦੇ ਰਹੇ ਆ, ਸੰਗਤ ਦਾ ਆਉਣਾ ਜਾਣਾ ਬੰਦ ਕਰਦੇ ਰਹੇ ਆ। ਜੇ ਕੋਈ ਗੁਰਸਿੱਖ ਮੀਡੀਆ ਵਾਲਾ ਆਇਆ ਉਹਦੇ ਤੇ ਵੀ ਕੁੱਟ ਕੁਟਾਪਾ, ਜੇ ਕੋਈ ਨਿਹੰਗ ਸਿੰਘ ਆਇਆ ਉਹਦੇ ਤੇ ਵੀ ਕੁੱਟ ਕੁਟਾਪਾ। ਅੰਤ ਵਿੱਚ ਇਹਦਾ ਮੋਰਲ ਇਹ ਨਿਕਲਦਾ ਕਿ ਜਿਹੜੀ ਅਸੀਂ ਮੰਗ ਲੈ ਕੇ ਗੁਰਸਿੱਖ ਆਹ ਕਿਰਤੀ ਗੁਰਸਿੱਖ ਲੱਗੇ ਸੀ, ਉਹ ਅੱਜ ਸੱਚ ਸਾਬਤ ਹੋਈ, ਪਰਚਾ ਹੋਇਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਨਾਲ। ਸਰਕਾਰ ਹੁਣ ਇਹ ਗੱਲ ਨਾ ਕਰੇ ਵੀ 100 ਗੰਢਾ ਵੀ ਤੇ 100 ਛਿੱਤਰ ਵੀ। ਹੁਣ ਸਰਕਾਰ ਜਿਹੜੀ ਇਹਦੀ ਸਮਾਂ ਰਹਿੰਦਿਆਂ ਯੋਜਨਾਬੱਧ ਤਰੀਕੇ ਦੇ ਨਾਲ ਜਿੰਨੇ ਲੋਕ ਹੈਗੇ ਆ, ਉਹ 'ਚ ਭਾਵੇਂ ਪ੍ਰਤਾਪ ਸਿੰਘ ਹੋਣ, ਭਾਵੇਂ ਮਹਿੰਦਰ ਸਿੰਘ ਆਹਲੀ ਹੋਣ, ਜਿਹੜੇ ਹਜੇ ਸਕਿਪ ਕੀਤੇ ਹੋਏ ਆ, ਜਿਹੜੇ 16 ਤੇ ਆ ਗਿਆ ਉਹ ਤਾਂ ਆ ਗਿਆ, ਹਜੇ ਬਹੁਤ ਲੋਕ ਹੈਗੇ ਆ ਜਿਹੜੇ ਬੰਦੇ ਬਚੇ ਹੋਏ ਆ ਜਿਨ੍ਹਾਂ ਨੇ ਉੱਥੇ ਗੁੰਡਾਗਰਦੀ ਕੀਤੀ, ਬੁਰਸ਼ਾਗਰਦੀ ਕੀਤੀ, ਦਸਤਾਰਾਂ ਰੋਲੀਆਂ, ਕੇਸਾਂ ਦੀ ਬੇਅਦਬੀ ਕੀਤੀ, ਹੱਡ ਤੋੜੇ, MLR ਦੀਆਂ ਰਿਪੋਰਟਾਂ ਸਾਡੇ ਕੋਲ ਪਈਆਂ। ਜੇ ਸਰਕਾਰ ਨੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਤੇ ਫਿਰ ਇਹ ਅਧੂਰਾ ਸੱਚ ਹੈਗਾ ਆ ਜਿਹੜਾ ਕੱਲ੍ਹ ਹੋਇਆ ਆ, ਫਿਰ ਇਹ ਅਧੂਰੀ ਗੱਲ ਆ, ਫਿਰ ਇਹ ਪੰਜਾਬ ਦੇ ਵਸਿੰਦੇ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਹੋਣੀ ਕੱਲ੍ਹ ਵਾਲੀ FIR।
High court ਤੋਂ ਬਾਅਦ ਇੰਨਾ ਲੰਮਾ ਸਮਾਂ ਕਿਉਂ ਲੱਗਾ ਜੀ ਕਾਰਵਾਈ ਹੋਣ ਤੇ? 2 ਮਹੀਨੇ ਬਾਅਦ ਹੋਈ ਹੈ।
ਦੇਖੋ ਜੀ, ਉਹ ਤਾਂ ਫਿਰ ਚਾਹੁੰਦੇ ਹੀ ਨਹੀਂ ਹੈਗੇ ਸੀਗੇ ਕਰਨੀ। ਬਹੁਤ ਲੰਮਾ ਸਮਾਂ ਇਸੇ ਕਰਕੇ ਲੱਗ ਗਿਆ। ਹੁਣ ਚਲੋ ਬਲਦੇਵ ਸਿੰਘ ਵਡਾਲੇ ਹੁਣੀ 5 ਸਾਲ ਦੇ ਬੈਠੇ ਹੋਏ ਆ, ਹੁਣ ਕਿਸਾਨ ਵੀ ਉਹਨਾਂ ਨਾਲ ਰਲੇ ਆ। ਅਸੀਂ ਪਹਿਲਾਂ ਤਾਂ ਜਿੰਨੀਆਂ ਉਹ ਜਥੇਬੰਦੀਆਂ, ਜਿੰਨੇ ਵੀਰ ਆਏ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਦਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ ਆ। ਕੋਈ ਇੱਕ ਦਿਨ ਨਹੀਂ ਬਹਿ ਸਕਦਾ, 5 ਸਾਲ ਬਹਿਣਾ ਬਹੁਤ ਔਖਾ ਹੁੰਦਾ। ਪਰ ਜਿੰਨਾ ਕੁਝ ਹੋਇਆ ਉਹ ਇਹ ਸੰਗਤ ਦੇ ਇਸ ਉਤਸ਼ਾਹ ਨਾਲ ਹੋਇਆ। ਗਾਹੇ ਬਗਾਹੇ ਸਾਡੇ ਸਾਰੇ ਵੀਰ ਇਹ ਵੀ ਕਰਦੇ ਰਹੇ ਆ, ਪਰ ਜਿੰਨਿਆਂ ਨੇ ਹੁਣ ਤੱਕ ਯੋਗਦਾਨ ਕੀਤਾ ਉਹਦਾ ਧੰਨਵਾਦ ਹੈਗਾ। ਤੇ ਜਿਹੜਾ ਲੇਟ ਆ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਜੇ ਰੋਈਏ ਨਾ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਪਰ ਫਿਰ ਵੀ ਮੈਂ ਇੱਕ ਵਾਰੀ ਫਿਰ ਕਹਿਣਾ ਆ ਕਿ ਸਰਕਾਰ ਨੇ ਜਿੰਨਾ ਕੀਤਾ ਉਹ ਠੀਕ ਕਰ ਲਿਆ ਹੋਇਆ, ਪਰ ਸਕਿਪ ਨਾ ਕਰੇ ਸਰਕਾਰ। ਸਰਕਾਰ ਹੁਣ FIR 295 ਦੀ ਕਰਕੇ ਸੁਰਖਰੂ ਨਾ ਹੋਵੇ। 326, 307 ਦੇ ਪਰਚੇ ਇਹਨਾਂ ਦੇ ਉੱਤੇ ਹੋਣੇ ਹੈਗੇ ਆ। ਇਹਨਾਂ ਦਾ ਸਾਰੇ ਸਾਡੇ ਬਿਆਨ ਹੋਏ ਪਏ ਆ ਤੇ ਉਹ ਮਤਲਬ ਇਹਨਾਂ ਨੂੰ ਉਹ ਦਬਾ ਕੇ ਰੱਖਿਆ ਹੋਇਆ ਆ।